ਆਪਣੇ ਬਾਕਸਿੰਗ ਕੋਚ ਟ੍ਰੇਨਿੰਗ ਕਰ ਰਹੇ ਆ। ਬਿਸ਼ਨੋਈ, ਆਪਣੇ ਬੱਚਿਆਂ ਨੂੰ ਬੁਲਾ।
ਪਾਣੀ ਵਾਲਾ ਕੰਮ ਹੋ ਗਿਆ ਸੀਗਾ?
ਹਾਂ, ਪਾਣੀ ਵਾਲਾ ਹੋ ਗਿਆ। ਟਰੈਕ ਦਾ, ਬਲੈਕ ਬਰਾਊਨ ਮਿਲੀ ਨਹੀਂ ਹੋਣੀ, ਫਿਰ ਬਲੈਕ। ਇਹ ਲੰਬੇ ਸਮੇਂ ਵਾਸਤੇ ਵਧੀਆ ਬਣ ਗਿਆ ਜੀ, ਸਪੋਰਟਸ ਵਾਲਿਆਂ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਜਿਹੜੇ ਦੌੜਾਕ ਹੈ ਜਾਂ ਵਾਰਮ ਅਪ ਕਰਦੇ ਜਾਂ ਕੋਈ। ਸਾਡੀ ਪਹਿਲ
ਮੈਂ ਕਹਿੰਦਾ ਤੁਸੀਂ ਇੱਕ ਵਾਰੀ ਬਾਈਟ ਕਰ ਲਓ, ਫਿਰ ਮੈਂ ਆ ਜਾਂਦਾ।
ਆ ਜਾਓ ਬੱਚੇ, ਇੱਧਰ ਹੀ ਆ।
ਠੀਕ ਹੋ ਗਈ।
ਸਰ, ਕੀ ਕਹਿਣਾ ਚਾਹੁੰਦੇ ਹੋ? ਸਟੇਡੀਅਮ 'ਚ ਪਹੁੰਚੇ।
ਸਰ, ਜਿੱਦਾਂ 6 ਤੋਂ 7 ਮਹੀਨੇ ਪਹਿਲਾਂ ਆਪਾਂ ਆਫਿਸ ਸੰਭਾਲਿਆ ਸੀਗਾ, ਉਦੋਂ ਆਪਣੇ ਕੋਲੇ ਜਿੰਨੇ ਵੀ ਲੋਕ ਇੱਥੇ ਟਰੈਕ 'ਚ, ਮਤਲਬ ਇੱਥੇ ਸਟੇਡੀਅਮ 'ਚ ਪ੍ਰੈਕਟਿਸ ਕਰਦੇ ਸੀ, ਉਹਨਾਂ ਦੀ ਛੋਟੀ ਡਿਮਾਂਡ ਰੱਖੀ ਸੀ ਵੀ ਪਿਛਲੇ 30 ਤੋਂ 35 ਸਾਲਾਂ ਤੋਂ ਇੱਥੇ ਟਰੈਕ ਦੀ ਰੀਫਰਬਿਸ਼ਮੈਂਟ ਨਹੀਂ ਹੋਈ, ਟਰੈਕ ਦੁਬਾਰੇ ਨਹੀਂ ਬਣਿਆ, ਰੀਲੇ ਨਹੀਂ ਹੋਇਆ, ਤੇ ਜਿਹਦੇ ਕਰਕੇ ਸਾਡੇ ਐਥਲੀਟ ਭਰਾਵਾਂ ਭੈਣਾਂ ਦੇ ਗੋਡੇ ਦਰਦ ਹੁੰਦੇ ਆ ਜਾਂ ਫਿਰ ਕਈ ਵਾਰੀ ਇੰਜਰੀ ਹੋ ਜਾਂਦੀ ਹੈ। ਤੇ ਉਸ ਇਸ਼ੂ ਨੂੰ ਅਸੀਂ ਪਹਿਲ ਦੇ ਆਧਾਰ ਤੇ ਸੋਲਵ ਕਰਦੇ ਹੋਏ ਹੁਣ ਆਪਾਂ ਦੇਖਦੇ ਹਾਂ ਕਿ ਟਰੈਕ ਦੁਬਾਰਾ ਤੋਂ ਰੀਲੇ ਹੋ ਗਿਆ। ਕੁਝ ਹੋਰ ਵੀ ਮੁੱਢਲੀਆਂ ਪ੍ਰੋਬਲਮ ਸੀਗੀਆਂ, ਚਾਹੇ ਜਿੱਦਾਂ ਕਿ ਵਾਟਰ ਟੈਂਕਸ ਨੂੰ ਲੈ ਕੇ ਸੀਗਾ ਤੇ ਦੋ ਚਾਰ ਹੋਰ ਵੀ ਮੇਜਰ ਪ੍ਰੋਬਲਮ ਸੀਗੀਆਂ, ਕੋਚਿਸ ਦੀ ਦਿੱਕਤ ਸੀਗੀ। ਹੁਣ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਟਰੈਕ ਵੀ ਦੁਬਾਰਾ ਰੀਲੇ ਹੋ ਗਿਆ, ਪਾਣੀ ਦੀ ਵੀ ਇੱਥੇ ਪ੍ਰੋਪਰ ਸੁਵਿਧਾ ਬਣ ਗਈ ਹੈ ਤੇ ਕੋਚਿਸ ਵੀ ਇੱਥੇ ਪਹੁੰਚ ਗਏ। ਤੇ ਪਹਿਲਾਂ ਆਪਾਂ ਦੇਖਦੇ ਸੀ ਇੱਥੇ ਕੋਈ ਬਾਹਲਾ ਰਸ਼ ਨਹੀਂ ਸੀ ਹੁੰਦਾ, ਕੋਈ ਸਾਡਾ ਯੂਥ ਇੱਥੇ ਖੇਡਣ ਨਹੀਂ ਸੀ ਆਉਂਦਾ, ਮਗਰ ਹੁਣ ਇੱਥੇ ਬਹੁਤ ਰੌਣਕ ਲੱਗੀ ਹੈ। ਬਹੁਤ ਆਪਾਂ ਦੇਖ ਸਕਦੇ ਹਾਂ ਕਿ ਬਠਿੰਡੇ ਸ਼ਹਿਰ ਦੇ ਯੂਥ ਇੱਥੇ ਪੂਰੀ ਮਿਹਨਤ ਕਰ ਰਹੇ ਹੈ ਤੇ ਆਪਦੀ ਗੇਮ ਲਾ ਰਹੇ ਆ ਤੇ ਬਠਿੰਡੇ ਸ਼ਹਿਰ ਦਾ ਨਾਮ ਜੋ ਹੈ ਰੌਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਹੁਣੇ ਮੈਨੂੰ ਕੋਚ ਸਾਹਿਬ ਨੇ ਦੱਸਿਆ ਵੀ ਪਿਛਲੇ ਟੂਰਨਾਮੈਂਟ 'ਚ ਆਪਣੇ ਬਠਿੰਡੇ ਸ਼ਹਿਰ ਦੇ ਐਥਲੀਟਸ ਨੇ ਅੱਠ ਮੈਡਲ ਜੋ ਹੈ ਬਠਿੰਡੇ ਸ਼ਹਿਰ ਨੂੰ ਸੌਂਪੇ ਆ।
ਤਿੰਨ ਮੈਡਲ ਮੇਰੇ ਬੱਚੇ ਦੇ ਆ, 100 ਮੀਟਰ ਤੇ।
ਮਤਲਬ ਇਹ ਆਪਣੇ ਵਾਸਤੇ ਮਾਣ ਦੀ ਗੱਲ ਹੈ ਤੇ ਜੋ ਸਾਡੀ ਸਰਕਾਰ ਆ, ਉਹਨਾਂ ਦੇ ਮੈਡਲਸ ਹੈਗੇ, ਬਹੁਤ ਹੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਠਿੰਡੇ ਸ਼ਹਿਰ ਨੂੰ ਹੁਣ ਮੈਡਲ ਮਿਲ ਰਹੇ ਨੇ, ਇੰਨੀ ਮਿਹਨਤ ਵਾਸਤੇ ਉਹਨਾਂ ਨੂੰ ਗਰਾਊਂਡ ਮਿਲਿਆ। ਸਾਡੀ ਸਰਕਾਰ ਦਾ ਤੇ ਸਾਡਾ ਇੱਕੋ ਇੱਕ ਸੰਕਲਪ ਹੈ ਕਿ ਸਾਡਾ ਜੋ ਨਾਮ ਜੋ ਸਾਰੇ ਇੰਡੀਆ 'ਚ ਇਹਨਾਂ ਨੇ ਖਰਾਬ ਕੀਤਾ ਕਿ ਨਸ਼ਿਆਂ ਨਾਲ ਭਰਿਆ ਪੰਜਾਬ ਹੈ, ਉਸ ਨੂੰ ਅਸੀਂ ਚੇਂਜ ਕਰਨਾ। ਤੇ ਉੜਦੇ ਪੰਜਾਬ ਨੂੰ ਅਸੀਂ ਰੋਕਣਾ, ਚੇਂਜ ਕਰਨਾ, ਤੇ ਇਹ ਉਸ ਚੀਜ਼ ਦਾ ਸਬੂਤ ਹੈ। ਤੇ ਅਸੀਂ ਆਪਦੀ ਜਿੰਨੀ ਵੀ ਕੋਸ਼ਿਸ਼ ਕਰਕੇ ਜੋ ਵੀ ਇਹਨਾਂ ਨੂੰ ਸਹੂਲਤ ਦੇ ਸਕਦੇ ਹਾਂ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰ ਸਕਦੇ ਹਾਂ। ਦੇਖੋ, ਇੰਨਾ ਮਿਹਨਤੀ ਤੇ ਜੋਸ਼ੀਲਾ ਯੂਥ ਸਾਡੇ ਪੰਜਾਬ ਕੋਲੇ ਹੈਗਾ ਤੇ ਉਹ ਕਿੰਨੀ ਅੱਗੇ ਸਪੋਰਟਸ ਦੀ ਫੀਲਡ ਵਿੱਚ ਜਾ ਸਕਦੇ ਆ, ਇਹਦੀ ਕੋਈ ਬੈਰੀਅਰ ਨਹੀਂ ਹੈਗਾ, ਕੋਈ ਕੈਪ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਇਹ ਇੰਟਰਨੈਸ਼ਨਲ ਖਿਡਾਰੀ ਵੀ ਬਣ ਸਕਦੇ ਆ ਤੇ ਉੱਥੇ ਵੀ ਬਠਿੰਡੇ ਸ਼ਹਿਰ ਦਾ ਨਾਮ ਰੋਸ਼ਨ ਜ਼ਰੂਰ ਕਰਨਗੇ ਆਪਣੀ ਮਿਹਨਤ ਸਦਕਾ। ਤੇ ਜੋ ਸਰਕਾਰ ਵੱਲੋਂ ਨੀਤੀਆਂ ਬਣੀਆਂ ਕਿ ਵੱਧ ਤੋਂ ਵੱਧ ਸਪੋਰਟਸ ਨੂੰ ਇਨਕਰੇਜ ਕਰੋ, ਵੱਧ ਤੋਂ ਵੱਧ ਆਪਣੇ ਯੂਥ ਨੂੰ ਇਨਕਰੇਜ ਕਰੋ ਕਿ ਸਪੋਰਟਸ ਵੱਲ ਜਾਣ, ਅਸੀਂ ਉਸ ਤੇ ਕੰਮ ਕਰ ਰਹੇ।
ਕੀ ਨਾਮ ਹੈ ਜੀ ਤੇ ਕੀ ਕੀ ਦਿੱਕਤਾਂ ਆ ਰਹੀ ਸੀ ਤੁਹਾਨੂੰ, ਜੇ ਇੱਥੇ ਜੇ ਗੱਲ ਕੀਤੀ ਜਾਵੇ?
ਇਹ ਦਿੱਕਤ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸੀ ਸਾਡੀ ਇੱਥੇ ਗਰਾਊਂਡ ਦੀ, ਕਿ ਸਾਡੇ ਇੱਥੇ ਟਰੈਕ ਹੀ ਨਹੀਂ ਹੈਗਾ, ਪੂਰੇ ਸ਼ਹਿਰ ਦੇ ਵਿੱਚ ਗਰਾਊਂਡ ਨਹੀਂ ਹੈਗਾ ਗਾ। ਤਾਂ ਸਾਡੀ ਪਹਿਲੀ ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀਗੀ ਕਿ ਸਾਡੇ ਗਰਾਊਂਡ ਬਣੇ। ਤਾਂ ਅਸੀਂ ਮੇਅਰ ਸਾਹਿਬ ਨੂੰ ਇੱਥੇ ਗਰਾਊਂਡ 'ਚ ਬੁਲਾਇਆ, ਰਿਕੁਐਸਟ ਕੀਤੀ ਉਹਨਾਂ ਕੋਲੇ, ਆਪਦੀ ਤਕਲੀਫ ਦੱਸੀ, ਤਾਂ ਉਹਨਾਂ ਨੇ ਸਾਡੀ ਤਕਲੀਫ ਆਪਦੀ ਤਕਲੀਫ ਮੰਨ ਕੇ ਤੇ ਸਾਨੂੰ ਭਰੋਸਾ ਦਿਵਾਇਆ। ਤੇ ਉਹ ਭਰੋਸੇ ਦੇ ਵਿੱਚ ਇਹਨਾਂ ਨੇ ਸਾਡਾ ਜਿਹੜਾ ਇਹ ਟਰੈਕ ਹੈ, ਬਹੁਤ ਵਧੀਆ ਕੈਰੀ ਟਰੈਕ ਤਿਆਰ ਕਰ ਦਿੱਤਾ। ਬਾਕੀ ਤੁਸੀਂ ਦੇਖਦੇ ਹੋ ਕਿੰਨੀ ਰੌਣਕ ਲੱਗੀ ਹੈ, ਬੱਚੇ ਮੈਡਲ ਲੈ ਰਹੇ ਹੈਗੇ, ਕਾਫੀ ਬੱਚਿਆਂ ਦੇ ਮੈਡਲ ਆਏ ਆ, 10 ਤੋਂ 15 ਮੈਡਲ ਆ ਗਏ ਇਸ ਵਾਰ ਟਰੈਕ ਨਾਲ ਰਿਲੇਟਡ। ਤੇ ਇਹੀ ਹੈ ਕਿ ਅਸੀਂ ਇੱਥੇ ਜੀ ਹੁਣ ਸਾਡੇ ਜਿਮ ਜਿਹੜਾ ਹੈਗਾ ਗੇਮ ਦਾ, ਆ ਜਾਓ ਪੂਜਾ ਜੀ, ਤੁਸੀਂ ਵੀ ਆਓ, ਕੋਚ ਆਪਣਾ ਇਹ ਦੱਸਣਗੇ, ਸਾਡੇ ਕੋਚ ਸਾਹਿਬਾਨ ਨੇ ਬਾਕਸਿੰਗ ਦੇ, ਇਹਨਾਂ ਨੂੰ ਸਮੱਸਿਆ ਮੈਂ
ਕੋਚ ਲੱਗੇ ਗਵਰਨਮੈਂਟ ਤੇ। ਤੇ ਸਾਨੂੰ ਆਹੀ ਦਿੱਕਤ ਹੈਗੀ ਹੈ ਕਿ ਸਾਡਾ ਬਾਕਸਿੰਗ ਇੰਡੋਰ ਬੰਦ ਹੋਇਆ ਪਿਆ, ਠੀਕ ਹੈ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਲੈ ਲਓ ਇੱਧਰ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਸਾਡਾ ਬਾਕਸਿੰਗ ਇੰਡੋਰ ਬੰਦ ਹੋਇਆ ਪਿਆ, ਜਿਹਦੇ ਬੱਚਿਆਂ ਨਾਲ ਬਹੁਤ ਦਿੱਕਤ ਹੋ ਰਹੀ ਹੈ। ਸਾਡਾ ਇੰਡੋਰ ਉਤਰਿਆ ਪਿਆ, ਕੋਈ ਸਮਾਨ ਨਹੀਂ ਹੈਗਾ। ਹੁਣ ਇੰਨੀ ਗਰਮੀਆਂ 'ਚ ਬੱਚਿਆਂ ਨੂੰ ਬਾਹਰ ਟ੍ਰੇਨਿੰਗ ਲਵਾ ਰਹੇ ਆ। ਇੰਨੀ ਗਰਮੀਆਂ 'ਚ ਸਾਡੇ ਜਿਵੇਂ ਅੱਗੇ ਕੰਪੀਟੀਸ਼ਨ ਹੋ ਰਿਹਾ, ਸਾਡੀ ਮੇਨ ਫਾਈਟ ਰਿੰਗ ਤੇ ਹੁੰਦੀ, ਜਿਹੜਾ ਰਿੰਗ ਬਾਹਰ ਪਿਆ, ਸਾਡੇ ਕੋਲ ਗਲਵਜ਼ ਨਹੀਂ ਹੈਗੇ, ਪੰਚਿੰਗ ਪੈਡ ਨਹੀਂ ਹੈਗੇ, ਜੇ ਬਾਕਸਿੰਗ ਰਿਗਾਰਡਿੰਗ ਕੋਈ ਵੀ ਸਮਾਨ ਨਹੀਂ ਹੈਗਾ, ਜਿਹਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਅੱਗੇ ਫਾਈਟ ਲਾਉਣ ਵਾਸਤੇ ਵੀ।
ਸਰ।
ਬਾਕੀ ਸਰ ਬੋਲਣਗੇ।
ਸਰ, ਅਸਲ ਚੱਲ ਰਿਹਾ, ਕਿਸੇ ਜ਼ਮਾਨੇ 'ਚ ਬਠਿੰਡੇ ਦਾ ਨਾਮ ਰਿਹਾ, ਕਾਫੀ ਲੰਬੇ ਸਮੇਂ ਤੋਂ ਬੱਚੇ ਮੈਡਲ ਲੈ ਕੇ ਆ ਰਹੇ ਨੇ, ਪਰ ਕੁਝ ਪਿਛਲੇ ਕੰਪੀਟੀਸ਼ਨ ਦੌਰਾਨ, ਖੇਡਾਂ ਪੱਤਨ ਪੰਜਾਬ ਦੇ ਦੌਰਾਨ ਰਿੰਗ ਲੱਗਿਆ ਲਿਆ, ਜਿਹਦਾ ਰਿੰਗ ਦੀ ਜਿਹੜੀ ਹਾਲਤ ਆ ਕਾਫੀ ਖਰਾਬ ਹੋ ਗਈ। ਤੇ ਹੁਣ ਜਦੋਂ ਫਰਸ਼ ਪੈਰੀ ਦੇ ਪਿੱਛੇ ਕੰਮ ਚੱਲ ਰਿਹਾ ਸੀ, ਉਹ ਰਿੰਗ ਲਾ ਕੇ ਰੱਖਿਆ ਹੋਇਆ, ਲੇਕਿਨ ਇਹ ਸਾਰਾ ਸੈਸ਼ਨ ਜਿਹੜਾ ਜਾ ਰਿਹਾ ਬਿਨਾਂ ਰਿੰਗ ਤੋਂ ਕਰ ਰਹੇ ਨੇ। ਇਹਨਾਂ ਨੂੰ ਉਸ ਚੀਜ਼ ਦਾ ਥੋੜ੍ਹੀ ਨਿਰਾਸ਼ਾ ਹੋ ਰਹੀ ਹੈ ਕਿ ਪਰਫਾਰਮੈਂਸ ਤੇ ਥੋੜ੍ਹਾ ਫਰਕ ਪੈ ਰਿਹਾ ਇਹਨਾਂ ਦਾ। ਅਗਰ ਸਾਨੂੰ ਰਿੰਗ ਮਿਲ ਜੇ ਤਾਂ ਬੱਚੇ ਹੋਰ ਵੀ ਵਧੀਆ ਕਰ ਸਕਦੇ ਨੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਸਾਨੂੰ ਰਿੰਗ ਮਿਲ ਜੇ, ਰਿੰਗ ਬਾਕਸਿੰਗ ਦਾ ਥੋੜ੍ਹਾ ਸਮਾਨ ਮਿਲ ਜੇ ਤੇ ਜਿਹੜੇ ਕੋਚ ਨਵੇਂ ਭਰਤੀ ਹੋਏ ਨੇ ਆਪਣੇ ਰਿਜ਼ਲਟ ਦੇ ਸਕਣ ਤੇ ਫਿਰ ਹੀ ਕੁਝ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਕੋਚ ਨਰਸਰੀ ਕੋਚ ਭਰਤੀ ਹੋਏ ਨੇ ਇਹ, ਇਹਨਾਂ ਨੂੰ ਬਾਅਦ ਚ ਪਰਫਾਰਮੈਂਸ ਵਾਸਤੇ ਪੁੱਛਿਆ ਜਾਵੇਗਾ, ਪਰ ਹੁਣ ਮੁੱਢਲੀਆਂ ਲੋੜਾਂ ਦੇ ਤੌਰ ਤੇ ਸਕੂਟੀ ਜਿਹੜਾ ਚੀਜ਼ ਹੈ ਰਿੰਗ, ਉਹੀ ਨਹੀਂ ਮਿਲ ਰਿਹਾ।
ਅੱਛਾ, ਹੁਣ ਜਿਹੜੇ ਕੰਮ ਕਰਵਾਏ ਨੇ ਮੇਅਰ ਸਾਹਿਬ ਨੇ?
ਇਹ ਆਪਣੇ
ਹਾਂ, ਉਹ ਬਹੁਤ ਵਧੀਆ ਕਰਾਏ ਨੇ। ਜਿਹੜਾ ਟਰੈਕ ਆ ਉਹ ਬਹੁਤ ਵਧੀਆ ਕਰਾਇਆ। ਜਿਹੜੀ ਟਰੈਕ ਦੀ ਸਥਿਤੀ ਹੈ ਉਹ ਨੋ ਡਾਊਟ, ਪਰ ਲੋਕਾਂ ਦੇ ਪਹਿਲਾਂ ਗੋਡੇ ਰੁਕ ਰਹੇ, ਸਾਡੇ ਖੁਦ ਦੇ ਵੀ ਗੋਡੇ ਬੱਚਿਆਂ ਦੇ ਰੁਕ ਰਹੇ ਸੀ, ਲੇਕਿਨ ਉਹ ਬਹੁਤ ਵਧੀਆ ਵੀ ਹੁਣ ਜਿਹੜਾ ਟਰੈਕ ਤੋਂ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਈ, ਟਰੈਕ ਵਧੀਆ ਚੱਲ ਰਿਹਾ। ਅੱਜ ਖੇਡਾਂ ਜ਼ੋਨ 1 ਦੇ ਮੁਕਾਬਲੇ ਸਕੂਲਾਂ ਦੇ ਇਸ ਟਰੈਕ ਦੇ ਉੱਤੇ ਹੋਏ ਨੇ, 2 ਦਿਨਾਂ ਤੋਂ ਚੱਲ ਰਹੇ ਸੀ, ਤਾਂ ਬਹੁਤ ਵਧੀਆ ਰਿਜ਼ਲਟ ਆਏ ਨੇ, ਉਹ ਕੋਈ ਪ੍ਰੋਬਲਮ ਨਹੀਂ।
ਕਿਹੜੀ ਕਿਹੜੀ ਖੇਡਾਂ ਖਿਡਾਈ ਜਾਂਦੀ ਹੈ ਇੱਥੇ ਜੇ ਗੱਲ ਕੀਤੀ ਜਾਵੇ?
ਇੱਥੇ ਐਥਲੈਟਿਕਸ ਦਾ ਮੇਨ ਹੋ ਗਈ ਜੀ ਹੁਣ, ਤੇ ਫੁੱਟਬਾਲ ਹੈ, ਜੁੱਡੋ ਹੈ, ਬਾਕਸਿੰਗ ਹੈ, ਇਹ ਗੇਮਾਂ ਤਕਰੀਬਨ ਚੱਲਦੀਆਂ।
ਠੀਕ।
ਵਾਲੀਬਾਲ।